ਜਿਸ ਪਰਿਵਾਰ ਨਾਲ ਤੁਹਾਨੂੰ ਅੱਜ ਮਿਲਾਵਾਂਗੇ, ਉਸ ਪਰਿਵਾਰ ਦੇ ਜਿਹੜਾ ਬੱਚਾ ਵਾ, ਉਸ ਨੂੰ ਇੱਕ ਅਜਿਹਾ ਭਿਆਨਕ ਰੋਗ ਲੱਗ ਗਿਆ, ਇੱਕ ਅਜਿਹੀ ਭਿਆਨਕ ਬਿਮਾਰੀ ਆ ਜਿਸ ਦਾ ਇਲਾਜ 27 ਕਰੋੜ ਰੁਪਏ ਦੇ ਇੱਕ ਟੀਕੇ ਨਾਲ ਹੋਣਾ ਵਾ। ਦਰਸ਼ਕੋ, ਇਸ ਕਰਕੇ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਿਓ। ਇਹ ਪਰਿਵਾਰ ਤੁਹਾਡੇ ਅਗਾੜੀ ਅਰਜ਼ ਕਰ ਰਿਹਾ। ਫੌਜੀ ਵੀਰ ਆ ਅਤੇ ਦੇਸ਼ ਦੀ ਸੇਵਾ ਨਿਭਾ ਰਿਹਾ। ਅਸ਼ਮੀਤ ਸਿੰਘ ਇਸ ਬੱਚੇ ਦਾ ਨਾਮ ਆ, ਤੁਸੀਂ ਦੇਖ ਸਕਦੇ ਹੋ। ਅਤੇ ਮਾਤਾ ਪਿਤਾ ਦੋਨੋਂ ਹੀ ਪੰਜਾਬੀ ਆ ਅਤੇ ਲੋਕਾਂ ਅਗਾੜੀ ਅਪੀਲ ਕਰ ਰਹੇ ਨੇ ਵੀ ਵੱਧ ਤੋਂ ਵੱਧ ਮਦਦ ਕਰਿਓ ਇਸ ਪਰਿਵਾਰ ਦੀ, ਤਾਂ ਜੋ ਕਿ ਇਹਨਾਂ ਦਾ ਪੁੱਤ ਦਾ ਇਲਾਜ ਹੋ ਸਕੇ। ਹਰਪ੍ਰੀਤ ਸਿੰਘ ਜਿਹੜੇ ਕਿ ਦੇਸ਼ ਦੀ ਸੇਵਾ ਨਿਭਾਉਂਦੇ ਨੇ, ਚਾਈਨਾ ਬਾਰਡਰ ਤੇ ਡਿਊਟੀ ਕਰਦੇ ਸੀ ਤੇ ਅੱਜ ਤੁਹਾਡੀ ਅਗਾੜੀ ਮਦਦ ਦੀ ਅਪੀਲ ਅਗਾੜੀ ਅੰਮ੍ਰਿਤਸਰ ਸਾਹਿਬ ਆਏ ਨੇ। ਭਾਈ, ਹੋਇਆ ਕੀ ਹੈ ਬੱਚੇ ਨੂੰ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਅਜਿਹਾ ਕਿਹੜੀ ਭਿਆਨਕ ਰੋਗ ਲੱਗ ਗਿਆ ਜਿਹੜਾ 27 ਕਰੋੜ ਰੁਪਏ ਦੇ ਨਾਲ ਇਲਾਜ ਹੋਣਾ, ਬੱਚੇ ਦਾ ਟੀਕਾ ਲੱਗਣਾ, ਤੇ ਕਿੰਨੇ ਸਮੇਂ ਤੋਂ ਇਸ ਬੱਚੇ ਨੂੰ ਜਿਹੜੀ ਹੈ ਭਿਆਨਕ ਰੋਗ ਹੈ?
ਭਾਈ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਪ੍ਰੀਤ ਸਿੰਘ ਹੈ। ਮੇਰੇ ਬੱਚੇ ਦਾ ਨਾਮ ਅਸ਼ਮੀਤ ਸਿੰਘ ਹੈ, ਜਿਹਨੂੰ ਬਹੁਤ ਹੀ ਖਤਰਨਾਕ ਬਿਮਾਰੀ ਹੈ, ਜਿਹਦਾ ਨਾਮ ਹੈ DMD। ਤੇ ਭਾਈ, ਇਹ DMD ਕਰਕੇ ਡੁਸ਼ੈਨ ਮਸਕੂਲਰ ਡਿਸਟ੍ਰੋਫੀ, ਇਹਦੇ ਵਿੱਚ ਕੀ ਬੱਚੇ ਦੇ ਸਾਰੇ ਮਸਲ ਹੌਲੀ ਹੌਲੀ ਵੀਕ ਹੋ ਜਾਂਦੇ ਆ। ਬਾਹਰ ਦੇ ਮਸਲ ਨਹੀਂ ਭਾਈ, ਅੰਦਰ ਦੇ, ਜਿੱਦਾਂ ਦਿਲ ਦਿਮਾਗ ਸਾਰੇ ਮਸਲਾਂ ਦਾ ਬਣਿਆ ਹੁੰਦਾ ਆਪਣਾ, ਤੇ ਇਹ ਹੌਲੀ ਹੌਲੀ ਵੀਕ ਹੁੰਦਾ ਜਾਂਦਾ ਤੇ ਡਾਕਟਰ ਦੇ ਮੁਤਾਬਕ ਬੱਚਾ ਜਿਹੜਾ ਵਾ 15 ਜਾਂ 16 ਸਾਲ 'ਚ ਖਤਮ ਹੋ ਜਾਂਦਾ। ਤੇ ਇਹਦਾ ਸਾਨੂੰ ਪਤਾ ਭਾਈ, ਇਹ 4 ਸਾਲ ਦਾ, 5 ਸਾਲ, 5 ਸਾਲ ਦਾ ਜਦੋਂ ਸਾਨੂੰ ਪਤਾ ਲੱਗਾ ਜੀ ਸਾਨੂੰ। ਤੇ ਦਿੱਲੀ ਹਸਪੀਟਲ ਏਮਸ ਦੇ ਵਿੱਚੋਂ ਸਾਨੂੰ ਪ੍ਰਿਸਕ੍ਰਿਪਸ਼ਨ ਮਿਲੀ ਆ, ਜਿਹਦੇ ਵਿੱਚ ਇਹਦਾ 27 ਕਰੋੜ ਰੁਪਇਆ ਇਲਾਜ ਹੈ, ਲਗਭਗ 3.2 ਮਿਲੀਅਨ US dollar, ਜੋ ਕਿ ਅਮਰੀਕਾ ਦੇ ਵਿੱਚ ਇਹਦਾ ਇਲਾਜ ਹੈ, ਜੋ ਦਿੱਲੀ ਮੰਗਾਇਆ ਜਾਏਗਾ। ਤੇ ਜਦੋਂ ਇਹ ਪੈਸਾ ਇਕੱਠਾ ਹੋ ਜਾਏਗਾ, ਉਸ ਟਾਈਮ ਫਿਰ ਮੇਰੇ ਬੱਚੇ ਨੂੰ ਟੀਕਾ ਲੱਗੇਗਾ ਇਹ ਭਾਈ।
ਤੇ ਮੈਨੂੰ ਇਹ ਦੱਸੋ ਕਿ ਹੁਣ ਤੱਕ ਕਿੱਥੇ ਕਿੱਥੇ ਜਾ ਕੇ ਲੋਕਾਂ ਅਗਾੜੀ ਅਰਜ਼ੀ ਕਰ ਚੁੱਕੇ ਹੋ, ਕਿੱਥੇ ਕਿੱਥੇ ਬੇਨਤੀ ਕਰ ਚੁੱਕੇ ਹੋ, ਤੇ ਹੁਣ ਤੱਕ ਤੁਹਾਡੇ ਕੋਲ ਕਿੰਨੇ ਕੁ ਪੈਸੇ ਜਿਹੜੇ ਇਕੱਠੇ ਹੋ ਚੁੱਕੇ ਨੇ ਪੁੱਤ ਦੇ ਇਲਾਜ ਵਾਸਤੇ?
ਭਾਈ, ਸਭ ਤੋਂ ਪਹਿਲਾਂ ਆਪਾਂ ਅਨਮੋਲ ਕਵਾਤਰਾ ਸਰ ਕੋਲ ਗਏ ਸੀ, ਤੇ ਫਿਰ ਸਿੱਧੂ ਮੂਸੇਵਾਲੇ ਦੇ ਪਾਪਾ, ਫਿਰ RCR singer ਧੀਰਜ ਭਾਜੀ ਜੋ ਕਾਮੇਡੀਅਨ ਆਪਣੇ, ਫਿਰ ਡੀ ਹਰਪ ਸਿੰਗਰ ਹੈ ਸਾਡੇ, ਫਿਰ ਕੌਰ ਵੀ ਮੈਮ ਕੋਲ ਗਏ ਸੀ, ਫਿਰ ਇੱਕ ਤਹਿਲਕਾ ਭਾਜੀ ਨੇ ਦਿੱਲੀ ਦੇ, ਤੇ ਉਹਨਾਂ ਕੋਲ ਗਏ ਸੀ, ਉਹਨਾਂ ਨੇ ਵੀਡੀਓ ਪਾਈ। ਹੋਰ ਵੀ ਕੁਝ ਯੂਟਿਊਬਰ ਜਿਹੜੇ ਫੇਮਸ ਚਿਹਰੇ, ਉਹਨਾਂ ਕੋਲ ਗਏ ਆ। ਤੇ ਲਗਭਗ ਭਾਜੀ ਜਿਹਨਾਂ ਨੂੰ ਲੋਕ ਦੇਖਦੇ ਨੇ, ਸੁਣਦੇ ਨੇ, ਤੇ ਕਾਫੀ ਮੇਰੀ ਮਦਦ ਕੀਤੀ ਹੈ। ਕਰੋੜ ਦੇ ਲਾਗੇ ਬੰਨੇ ਭਾਈ ਹੋ ਗਿਆ ਹੈ, ਜਿੱਦਾਂ ਦਾ ਵੀਡੀਓ ਚੱਲ ਰਹੀ ਹੈ ਮੇਰੇ ਬੱਚੇ ਦੀ। ਤੇ ਮੈਂ ਹੋਰ ਵੀ ਆਪਣੇ ਜੋ ਇੰਡਸਟਰੀ ਦੇ ਜੋ ਆਪਣੇ ਜੋ ਚੰਗੇ ਚੰਗੇ ਸਿੰਗਰ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਭਾਈ ਮੇਰੀ ਮਦਦ ਕਰੋ, ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਸਕੇ।
ਤੇ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ਇਹ ਜਿਹੜਾ ਭਿਆਨਕ ਰੋਗ ਲੱਗ ਗਿਆ ਵਾ, ਤੇ ਉਸ ਵੇਲੇ ਤੁਹਾਡੇ ਤੇ ਕੀ ਬੀਤੀ? ਕਿਉਂਕਿ ਜਿਵੇਂ ਤੁਸੀਂ ਚਾਈਨਾ ਬਾਰਡਰ ਤੇ ਡਿਊਟੀ ਕਰਦੇ ਸੀ, ਤੇ ਕਿਸ ਤਰ੍ਹਾਂ ਪਰਿਵਾਰ ਨੇ ਦੱਸਿਆ ਵੀ ਤੁਹਾਡੇ ਪੈਰਾਂ ਥੱਲੋਂ ਕਿਸ ਤਰ੍ਹਾਂ ਜ਼ਮੀਨ ਖਿਸਕੀ, ਤੇ ਫਿਰ ਡਿਊਟੀ ਕਰਨੀ ਕਿੰਨੀ ਕੁ ਔਖੀ ਹੋ ਗਈ ਸੀ ਤੁਹਾਡੇ ਵਾਸਤੇ?
ਸਰ, ਮੈਂ ਉਸ ਟਾਈਮ ਜਦੋਂ ਮੈਨੂੰ ਪਤਾ ਲੱਗਾ ਸਰ, ਮੈਂ ਉਸ ਸਮੇਂ ਚਾਈਨਾ ਬਾਰਡਰ ਤੇ ਡਿਊਟੀ ਕਰ ਰਿਹਾ ਸੀ ਤੇ ਮੇਰੀ ਵਾਈਫ ਦਾ ਮੈਨੂੰ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਕਾਫੀ 15-15, 20-20 ਦਿਨ ਤੱਕ ਸਰ ਸਾਡੀ ਗੱਲ ਨਹੀਂ ਸੀ ਹੁੰਦੀ ਉੱਥੇ, ਕਿਉਂਕਿ ਨਾ ਤਾਂ ਉੱਥੇ ਲਾਈਟ ਦਾ ਪ੍ਰਬੰਧ ਸੀ ਬਾਰਡਰ ਦੇ ਉੱਤੇ, ਨਾ ਕੋਈ ਫੋਨ ਵਗੈਰਾ, ਨਾ ਕੁਛ ਨਹੀਂ ਸੀ ਉੱਥੇ। ਤੇ ਸਾਨੂੰ ਫੋਨ ਲਈ ਵੀ ਸਰ ਕਾਫੀ ਨੀਚੇ ਆਉਣਾ ਪੈਂਦਾ ਸੀ, ਕਮ ਸੇ ਕਮ 300-400 ਕਿਲੋਮੀਟਰ ਨੀਚੇ ਉੱਧਰੋਂ ਆਉਣਾ ਪੈਂਦਾ ਸੀ ਸਾਨੂੰ। ਨੀਚੇ ਆ ਕੇ ਫਿਰ ਰੇਂਜ ਤੇ ਉੱਥੇ ਅਸੀਂ ਗੱਲ ਕਰਦੇ ਸੀ। ਤੇ ਉਸ ਸਮੇਂ ਜਦੋਂ ਮੈਂ ਦੱਸਿਆ ਸਰ ਭਾਈ, ਇੱਕਦਮ ਤੇ ਮੈਨੂੰ ਤਾਂ ਪਹਿਲਾਂ ਵਿਸ਼ਵਾਸ ਨਹੀਂ ਹੋ ਰਿਹਾ ਸੀ।
ਤੇ ਨਾ ਸਾਡੇ ਪਰਿਵਾਰ ਦੇ ਵਿੱਚ ਨਾ ਤੇ ਕਿਸੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਸੀ। ਪਤਾ ਨਹੀਂ ਕਹਿੰਦੇ ਕਿ ਜੈਨੇਟਿਕ ਹੁੰਦੀ ਆ, ਤੇ ਜੋ ਸਾਡੇ ਸਾਹਮਣੇ ਆ ਭਾਈ, ਉਹਨਾਂ ਵਿੱਚੋਂ ਤੇ ਸਾਨੂੰ ਕਿਸੇ ਦਿਖਾਈ ਨਹੀਂ ਦੇ ਰਿਹਾ। ਸਾਡੇ ਤੋਂ ਪਹਿਲਾਂ ਜੋ ਜਿਨ੍ਹਾਂ ਨੂੰ ਅਸੀਂ ਨਹੀਂ ਦੇਖਿਆ ਜਾਂ ਸਾਡੇ ਦਾਦੇ ਪੜਦਾਦੇ ਕੀਤਾ, ਉਹਨਾਂ ਦੇ ਵਿੱਚ ਕਿਸੇ ਨੂੰ ਹੋਵੇ ਤੇ ਉਹੀ ਕਹਿੰਦੇ ਚੇਨ ਹੁੰਦੀ ਇੱਕ ਹਿਸਾਬ ਦੀ, ਇੱਕ ਜੇ ਗਾਂਹ ਅੱਗੇ ਆਂਦੇ ਨੇ ਕਿ ਹਾਂ ਵੀ ਖਾਨਦਾਨੀ ਹੋ ਜਾਂਦਾ ਕਿਸੇ ਨੂੰ।
ਖਾਨਦਾਨੀ।
ਜਿੱਦਾਂ ਕਹਿੰਦੇ ਸ਼ੂਗਰ ਹੁੰਦੀ ਆ, ਅਗਰ ਮੈਨੂੰ ਸ਼ੂਗਰ ਆ ਤੇ ਮੇਰੇ ਬੱਚੇ ਨੂੰ ਵੀ ਹੋ ਜਾਂਦੀ ਆ। ਜੇ ਮੈਨੂੰ ਹਾਰਟ ਅਟੈਕ ਕਈ ਵਾਰੀ ਆਉਂਦੇ ਨੇ ਕਿ ਹਾਂ ਵੀ ਇਹ ਚੀਜ਼ ਸਾਡੇ ਗਾਂਹ ਬੱਚਿਆਂ ਨੂੰ ਵੀ ਹੋ ਜਾਂਦੀ ਆ। ਤੇ ਇਸ ਕਰਕੇ ਸਾਨੂੰ ਕਦੇ ਵੀ ਜਦੋਂ ਸਾਨੂੰ ਕੋਈ ਪ੍ਰੋਬਲਮ ਆ ਤੇ ਜਦੋਂ ਸਾਡਾ ਵਿਆਹ ਹੁੰਦਾ ਵਾ ਬੰਦੇ ਦਾ, ਸਭ ਕੁਝ ਹੁੰਦਾ ਵਾ, ਚਲੋ ਬਾਅਦ ਮਾਂ ਬਾਪ ਵੀ ਬਣਨਾ ਹੁੰਦਾ ਵਾ। ਇਹਦੇ ਵਿੱਚ ਇੱਕ ਚੌਥੇ ਮਹੀਨੇ ਬੱਚਾ ਜਦੋਂ ਲੇਡੀਜ਼ ਪ੍ਰੈਗਨੈਂਟ ਹੁੰਦੀ ਆ, ਉਹ ਤੀਜੇ ਚੌਥੇ ਮਹੀਨੇ 'ਚ ਟੈਸਟ ਹੁੰਦਾ ਵਾ ਜੈਨੇਟਿਕ ਡਿਸਆਰਡਰ ਦਾ। ਉਹ ਸਾਨੂੰ ਪੱਕਾ ਕਰਾਉਣਾ ਚਾਹੁੰਦਾ, ਸਾਨੂੰ ਨਹੀਂ ਹਰ ਕਿਸੇ ਨੂੰ ਕਰਾਉਣਾ ਚਾਹੀਦਾ ਭਾਈ। ਇਹ ਜਾਗਰੂਕਤਾ ਇੱਕ ਹਿਸਾਬ ਦੀ, ਜਿਹਦੇ ਵਿੱਚ ਕੀ ਆ ਅਗਰ ਪਤਾ ਲੱਗ ਸਕਦਾ ਭਾਈ।
ਪਤਾ ਲੱਗ ਸਕਦਾ।
ਜੋ ਚੀਜ਼ ਇਨਸਾਨ ਜਿਹੜੀ ਚੀਜ਼ ਪਹਿਲਾਂ ਪਤਾ ਲੱਗ ਜਾਈ ਭਾਈ, ਉਹ ਝੱਲੀ ਜਾਂਦੀ, ਬਾਅਦ ਚ ਮੁਸ਼ਕਿਲ ਹੋ ਜਾਂਦਾ। ਜਦੋਂ ਬੱਚਾ ਹੋ ਜਾਂਦਾ ਫਿਰ ਭਾਈ ਦੁੱਖ ਬਹੁਤ ਜ਼ਿਆਦਾ ਹੁੰਦਾ, ਨਹੀਂ ਜਰਿਆ ਜਾਂਦਾ ਬੱਚੇ ਕੋਲ। ਅਗਰ ਪਹਿਲਾਂ ਪ੍ਰੋਬਲਮ ਹੋਵੇ ਤੇ ਉਹਨੂੰ ਆਪਾਂ ਸੁਧਾਰ ਕਰ ਸਕਦੇ ਹਾਂ, ਉਹਨੂੰ ਆਪਾਂ ਡਾਕਟਰਾਂ ਦੇ ਥਰੂ ਚੀਜ਼ ਸਹੀ ਕਰ ਸਕਦੇ ਹਾਂ। ਅਗਰ ਉਹ ਬੱਚਾ ਠੀਕ ਨਹੀਂ ਆ ਤਾਂ ਉਹਨੂੰ ਆਪਾਂ ਪਹਿਲਾਂ ਡਾਕਟਰਾਂ ਮੁਤਾਬਿਕ ਜਿੱਦਾਂ ਵੀ ਉਹਨੂੰ ਕਰਕੇ ਤੇ ਆਪਾਂ ਦੁਬਾਰਾ ਪ੍ਰੈਗਨੈਂਸੀ ਵਗੈਰਾ ਆਪਾਂ ਲੇਡੀਜ਼ ਦੀ ਕਰ ਸਕਦੇ ਹਾਂ।
ਕਰ ਸਕਦੇ ਹੋ, ਬਿਲਕੁਲ।
ਤੇ ਇਸ ਲਈ ਸਾਨੂੰ ਹਮੇਸ਼ਾ ਹੀ ਜਾਗਰੂਕ ਰਹਿਣਾ ਚਾਹੀਦਾ ਤੇ ਆਪਣੇ ਜੋ ਸਾਨੂੰ ਦਿੱਕਤ ਨਾ ਆਵੇ ਭਾਈ।
ਬਿਲਕੁਲ ਜੀ। ਤੇ ਮੈਨੂੰ ਦੱਸੋ ਵੀ ਹੁਣ ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ, ਕਿਸ ਤਰ੍ਹਾਂ ਮਦਦ ਕਰ ਸਕਦਾ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿਸ ਸਕੈਨਰ ਤੇ ਮਦਦ ਕਰਨੀ ਆ, ਤੇ ਉਹ ਨੰਬਰ ਵੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜਿਸ ਸਕੈਨਰ ਤੁਹਾਡੀ ਮਦਦ ਹੋਣੀ ਹੈ।
ਭਾਜੀ, ਇਹ ਬਾਰਕੋਡ ਹੈਗਾ ਜੀ ਭਾਈ ਇੰਪੈਕਟ ਗੁਰੂ ਦੇ ਵਿੱਚ, ਜਿਹਦੇ ਵਿੱਚ ਮੇਰੇ ਬੱਚੇ ਦਾ ਅਕਾਊਂਟ ਖੁੱਲਿਆ ਹੋਇਆ ਹੈ, ਕਿਉਂਕਿ ਤੁਹਾਨੂੰ ਪਤਾ ਨਾਰਮਲ ਅਕਾਊਂਟ ਤੇ ਐਡੀ ਵੱਡੀ ਟ੍ਰਾਂਜੈਕਸ਼ਨ ਨਹੀਂ ਹੁੰਦੀ।
ਬਿਲਕੁਲ ਬਿਲਕੁਲ।
ਤੇ ਇੱਕ ਅਗਰ ਆਪਾਂ ਬਾਰਕੋਡ ਸਕੈਨ ਕਰਦੇ ਹਾਂ, ਆਪਾਂ ਨਾਰਮਲੀ ਸਾਡੀ ਲਿਮਿਟ ਹੁੰਦੀ ਹੈ ਇੱਕ ਦਿਨ ਦੀ, 15 ਵਾਰੀ 20 ਵਾਰੀ ਕਰ ਸਕਦੇ ਹਾਂ, ਪਰ ਇਹ ਇੱਕ ਇਦਾਂ ਦਾ ਅਕਾਊਂਟ ਹੈ ਜਿਹਦੇ ਵਿੱਚ ਕੋਈ ਲਿਮਿਟ ਨਹੀਂ ਹੁੰਦੀ। ਇੱਕ ਦਿਨ 'ਚ ਵੀ 27 ਕਰੋੜ ਕੋਈ ਪਾ ਸਕਦਾ ਵਾ। ਮੈਂ ਕਹਿੰਦਾ 27 ਕਰੋੜ ਅਗਰ ਇੱਕ ਇੱਕ ਬੰਦਾ ਇੱਕ ਇੱਕ ਰੁਪਈਆ ਵੀ ਬੰਦਾ ਕੋਈ ਪਾਵੇ ਨਾ ਇਹਦੇ ਵਿੱਚ, ਤਾਂ ਮੈਂ ਅਗਰ ਇੱਕ ਬੰਦਾ 1 ਰੁਪਈਆ ਪਾਉਂਦਾ ਤੇ 27 ਕਰੋੜ ਬੰਦੇ, ਅਗਰ 27 ਕਰੋੜ ਬੰਦਾ ਵੀ ਇੱਕ ਇੱਕ ਰੁਪਈਆ ਪਾ ਕੇ ਕਰੂਗਾ ਤਾਂ ਵੀ ਇਹਦੀ ਕੋਈ ਲਿਮਿਟ ਨਹੀਂ ਟ੍ਰਾਂਜੈਕਸ਼ਨ ਦੀ। ਇੱਕ ਦਿਨ 'ਚ ਭਾਵੇਂ ਸਾਰਾ ਬੰਦਾ ਕਹਿੰਦੇ ਲਾਈਨ 'ਚ ਖੜਾ ਕਰਕੇ ਅਗਰ ਆਪਾਂ ਸਾਰੇ ਕੋਲ ਪੈਸਾ ਪਾਈਏ ਤੇ 27 ਕਰੋੜ ਬੰਦਾ ਹੋਵੇ ਤਾਂ ਵੀ ਪੈਸਾ ਜੇ ਕੋਈ ਲਿਮਿਟ ਨਹੀਂ ਹੈ।
ਇੱਕ ਦਿਨ ਪੈ ਸਕਦੇ ਆ।
ਇਸ ਕਰਕੇ ਇਹਦੇ ਵਿੱਚ ਭਾਈ ਅਕਾਊਂਟ ਖੁਲਾਇਆ ਵਾ। ਇਹ ਵੀ ਮੈਂ ਕਾਫੀ ਮੇਰੇ ਅਫਸਰ ਸੀ ਇੱਕ, ਉਹਨਾਂ ਕੋਲ ਮੈਂ ਕਾਫੀ ਭਾਈ ਨਾਲ ਮੈਨੂੰ ਇੱਕ ਅਫਸਰ ਮਿਲੇ, ਕਰਨਲ ਸਾਹਿਬ ਮੇਰੇ, ਉਹਨਾਂ ਨੇ ਮੈਨੂੰ ਦੱਸਿਆ ਕਿ ਹਾਂ ਵੀ ਇੱਦਾਂ ਕਰਕੇ ਉਹਨਾਂ ਦੇ ਬੱਚੇ ਨੂੰ ਪ੍ਰੋਬਲਮ ਸੀ ਤੇ ਉਹਨਾਂ ਨੇ ਮੇਰਾ ਅਕਾਊਂਟ ਖੁਲਵਾਇਆ ਇਹਦੇ ਵਿੱਚ। ਤੇ ਉਹਨਾਂ ਨੇ ਕਿਉਂਕਿ ਉਹਨਾਂ ਦੇ ਬੱਚੇ ਨੇ ਉਹਨਾਂ ਦੀ ਟੀਮ, ਉਹਨਾਂ ਜਿਹਨਾਂ ਨੇ ਖੁਲਾਇਆ, ਉਹਨਾਂ ਟੀਮ ਮੈਂਬਰਾਂ ਨੂੰ ਮੈਨੂੰ ਉਹਨਾਂ ਨਾਲ ਮਿਲਾਇਆ ਜਿਨ੍ਹਾਂ ਦੇ ਜੋ ਇਸ ਵਿੱਚ ਜੌਬ ਕਰਦੇ ਨੇ।
ਕੀ ਲੱਗਦਾ ਨਹੀਂ ਭਾਰਤ ਵਾਸੀ ਜਾਂ ਪੰਜਾਬੀ ਅੱਗੇ ਆ ਕੇ ਮਦਦ ਕਰਨਗੇ? ਪੂਰੇ ਦੇਸ਼ ਦੇ ਲੋਕ ਤੁਹਾਨੂੰ ਦੇਖ ਰਹੇ ਨੇ, ਕੀ ਲੱਗਦਾ ਨਹੀਂ ਅੱਗੇ ਆ ਕੇ ਮਦਦ ਕਰਨਗੇ ਤੇ ਵੱਧ ਤੋਂ ਵੱਧ ਸਪੋਰਟ ਕਰਨਗੇ ਤੁਹਾਨੂੰ, ਤਾਂ ਜੋ ਕਿ ਤੁਹਾਡੇ ਬੱਚੇ ਇਸ਼ਮੀਤ ਦੀ ਜਾਨ ਬਚ ਸਕੇ ਤੇ ਨਵੀਂ ਜ਼ਿੰਦਗੀ ਉਹਨੂੰ ਮਿਲ ਸਕੇ?
ਤੇ ਮੈਨੂੰ ਪੂਰੀ ਉਮੀਦ ਆ, ਕਿਉਂਕਿ ਸਾਡੇ ਜਿਹੜੇ ਪੰਜਾਬੀ ਆ ਬਹੁਤ ਦਾਨਵੀਰ। ਤੁਹਾਨੂੰ ਪਤਾ ਕਿ ਸਾਡੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਜਿੱਦਾਂ ਕਿਤੇ ਸੇਵਾ ਹੁੰਦੀ ਹੈ, ਕਿਤੇ ਹੜ੍ਹ ਆਉਂਦੇ ਆ ਜਾਂ ਕਿਸੇ ਨੂੰ ਦਵਾਈਆਂ ਦੇ ਲੰਗਰ ਲਾ ਦਿੰਦੇ ਆ। ਦੇਖੋ ਸਾਡੇ ਗੁਰੂ ਅਮਰਦਾਸ ਜੀ ਦਾ ਜਨਮ ਦਿਨ ਸੀ, ਕਿੰਨੇ ਕਿੰਨੇ ਲੰਗਰ ਲਾਉਂਦੇ ਆ ਨਾ। ਤੇ ਸਾਡੇ ਜਿਹੜੇ ਇਹਦੀ ਕੌਮ ਇਦਾਂ ਦੀ ਆ, ਦਲੇਰ ਕੌਮ ਆ, ਜਿਹੜੇ ਮਤਲਬ ਕਿ ਦਾਨ ਕਰਨ ਲੱਗੇ ਵੀ ਸੋਚਦੇ ਨਹੀਂ ਆ, ਕਰੋੜਾਂ ਲੱਖਾਂ ਕਰੋੜਾਂ ਦਾ ਦਾਨ ਕਰ ਦਿੰਦੇ ਆ। ਜਿੱਥੇ ਜਾਨ ਦੇਣ ਦੀ ਆਂਦੇ ਨਾ ਕਿ ਕਿਸੇ ਦੀ ਅਗਰ ਇੱਜ਼ਤ ਬਚਾਉਣ ਦੀ ਹੁੰਦੀ ਆ, ਉੱਥੇ ਵੀ ਆਪਣੀ ਆਪਣੀ ਜਾਨ ਦੇ ਦਿੰਦੇ ਆ ਕਿਸੇ ਦੀ ਵੀ। ਕਿਸੇ ਨੂੰ ਕਿਤੇ ਕੋਈ ਦੁੱਖ ਹੋਵੇ, ਕਿਤੇ ਕੋਈ ਲੜਾਈ ਝਗੜਾ ਹੋਵੇ, ਕਿਸੇ ਦਾ ਵੀ ਹੁੰਦਾ ਵਾ, ਤੇ ਵਿੱਚ ਕੁੱਦ ਜਾਂਦੇ ਅਗਲੇ ਬੱਚੇ ਨੂੰ ਬਚਾਉਣ ਲਈ, ਠੀਕ ਹੈ ਨਾ, ਕਿ ਹਾਂ ਵੀ ਕਿਸੇ ਨੂੰ ਕੁਝ ਹੋਵੇ ਨਾ। ਤੇ ਇਹ ਤੇ ਮੇਰੇ ਬੱਚੇ ਦਾ ਸਵਾਲ ਆ, ਮੈਨੂੰ ਪੱਕਾ ਪਤਾ ਕਿ ਹਾਂ ਵੀ ਮੇਰੇ ਬੱਚੇ ਦੀ ਵੱਧ ਚੜ੍ਹ ਕੇ ਮਦਦ ਕਰਨਗੇ ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਸਕੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਰ ਤੁਹਾਨੂੰ।
ਬਿਲਕੁਲ ਜੀ, ਬਿਲਕੁਲ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਕਿ ਫੌਜੀ ਪਿਤਾ ਆਪਣੇ ਪੁੱਤਰ ਦੇ ਇਲਾਜ ਵਾਸਤੇ ਤੁਹਾਡੀ ਅਗਾੜੀ ਮਦਦ ਅਗਾੜੀ ਅਪੀਲ ਕਰ ਰਿਹਾ ਹੈ। ਇੱਕ ਮਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਮਾਂ ਵਾਸਤੇ ਬਹੁਤ ਦੁੱਖ ਦੀ ਗੱਲ ਹੁੰਦੀ ਆ ਜਦੋਂ ਇਸ ਦੇ ਪੁੱਤ ਨੂੰ ਅਜਿਹਾ ਭਿਆਨਕ ਰੋਗ ਲੱਗ ਜਾਂਦਾ, ਉਸ ਮਾਂ ਤੇ ਕੀ ਬੀਤਦੀ ਹੋਊਗੀ। ਭੈਣ ਜੀ, ਜਦੋਂ ਤੁਹਾਨੂੰ ਪਤਾ ਲੱਗਾ ਵੀ ਬੱਚੇ ਨੂੰ ਇਹ ਪ੍ਰੋਬਲਮ ਹੋ ਗਈ ਆ, ਕੀ ਲੱਛਣ ਕੀ ਸੀ ਉਸ ਵਕਤ ਬਿਮਾਰੀ ਦੇ, ਕਿਸ ਤਰ੍ਹਾਂ ਪਤਾ ਲੱਗਾ ਵੀ ਪੁੱਤ ਨੂੰ ਐਡਾ ਭਿਆਨਕ ਰੋਗ ਲੱਗ ਗਿਆ?
ਉੱਦਾਂ ਜਦੋਂ ਇਹ ਹੋਇਆ ਸੀ ਤੇ ਉਦੋਂ ਬੱਚੇ ਜਿੱਦਾਂ ਨਾਰਮਲ ਬੱਚੇ ਹੁੰਦੇ, ਇਹਦੀ ਜ਼ਿੰਦਗੀ ਹਮੇਸ਼ਾ ਨਾਰਮਲ ਹੀ ਗਈ। ਪਰ ਜਦੋਂ ਇਹ 5 ਸਾਲ ਦਾ ਹੋਇਆ, ਜਦੋਂ ਇਹਦੇ ਤੁਰਨ 'ਚ ਪ੍ਰੋਬਲਮ ਆਈ ਇਹਨੂੰ ਕਿ ਹਾਂ ਵੀ ਇਹ ਬੜਾ ਟੇਢਾ ਹੋ ਕੇ ਤੁਰਦਾ ਸੀ ਜਾਂ ਟੇਢਾ ਹੋ ਕੇ ਛੇਤੀ ਡਿੱਗ ਜਾਂਦਾ ਸੀ ਜਾਂ ਥੱਕ ਜਾਂਦਾ ਸੀ। ਨਾਰਮਲ ਬੱਚੇ ਜਿੱਦਾਂ ਥੱਕ ਜਾਂਦੇ ਆ, ਇਹ ਜ਼ਿਆਦਾ ਥੱਕ ਜਾਂਦਾ ਸੀ। ਤੇ ਆਪਾਂ ਜਦੋਂ ਇਹਨੂੰ ਮੇਰੇ ਸਾਰੇ ਮੈਂਬਰਸ ਨੇ ਕਿਹਾ ਕਿ ਨਹੀਂ, ਤੂੰ ਇੱਕ ਵਾਰੀ ਡਾਕਟਰ ਨੂੰ ਵਿਖਾ। ਜਿੱਦਾਂ ਮੇਰੇ ਹਸਬੈਂਡ ਆਰਮੀ 'ਚ, ਆਪਾਂ ਮਿਲਟਰੀ ਹਸਪੀਟਲ ਗਏ, ਉੱਥੇ ਉਹਨਾਂ ਨੇ ਸਾਰੀ ਫਿਜ਼ੀਓਥੈਰੇਪੀ ਕੀਤੀ ਤੇ ਉਸ ਫਿਜ਼ੀਓਥੈਰੇਪੀ 'ਚ ਪਤਾ ਚੱਲਿਆ ਕਿ ਨਹੀਂ, ਕੁਝ ਹੈਗੇ ਆ। ਡਾਕਟਰ ਕਹਿੰਦੇ ਇਹਦੇ ਡੱਕ ਵਾਕ ਕਰਦਾ ਹੈ, ਉਹਦੇ ਲੱਛਣ ਹੁੰਦੇ ਆ ਡੱਕ ਵਾਕ। ਜਿੱਦਾਂ ਇੱਕ ਬਤਖ ਤੁਰਦੀ ਹੈ, ਉੱਦਾਂ ਇਹਦਾ ਤੁਰਨਾ ਸੀ ਤੇ ਇਹਦੀ ਤੋਰ ਥੋੜੀ ਡਿਫਰੈਂਟ ਸੀ ਬੱਚਿਆਂ ਤੋਂ। ਫਿਰ ਉਹਨਾਂ ਨੇ ਸਾਨੂੰ ਕਿਹਾ ਕਿ ਨਹੀਂ, ਇਹਦਾ ਜੈਨੇਟਿਕ ਟੈਸਟ ਕਰਾ ਕੇ ਵੇਖਦੇ ਹਾਂ। ਜਦੋਂ ਉਹ ਜੈਨੇਟਿਕ ਟੈਸਟ ਹੋਇਆ, ਉਹ 'ਚ ਸਾਨੂੰ ਪਤਾ ਲੱਗਿਆ ਕਿ ਹਾਂ, ਇਹਨੂੰ ਇਹ DMD ਨਾਮਕ ਬਿਮਾਰੀ ਹੈ, ਜੋ ਕਿ ਕਿਸੇ 3000 ਚੋਂ ਕਿਸੇ ਇੱਕ ਬੱਚੇ ਨੂੰ ਹੁੰਦੀ ਹੈ। ਨਾਲੇ ਇਹ ਬਿਮਾਰੀ ਵਰਲਡ 'ਚ ਡਿਕਲੇਅਰਡ ਹੈ ਕਿ ਇਹ ਸਭ ਤੋਂ ਭਿਆਨਕ ਬਿਮਾਰੀ ਹੈਗੀ ਹੈ। ਇਸੇ ਲਈ ਇਸ ਬਿਮਾਰੀ ਤੇ ਪੂਰੀ ਰਿਸਰਚ, ਪੂਰੇ ਆਲ ਓਵਰ ਵਰਲਡ 'ਚ ਰਿਸਰਚ ਹੋ ਰਹੀ ਹੈ। ਤੇ ਨਾਲੇ ਜਿਹੜਾ ਇਹ ਇੰਜੈਕਸ਼ਨ ਹੈ, ਜਿਹੜੀ ਇਹ ਜੈਨੇਟਿਕ ਜੀਨ ਥੈਰੇਪੀ ਹੈ, ਇਹ ਸਭ ਤੋਂ ਪਹਿਲੀ ਜੀਨ ਥੈਰੇਪੀ ਹੋਣ ਆਈ ਹੈ। ਤੇ ਇਸੇ ਉਮੀਦ 'ਚ ਕਿ ਮੇਰਾ ਬੱਚਾ ਬਚ ਸਕੇ, ਮੈਂ ਇਸ 27 ਕਰੋੜ ਨੂੰ ਵੀ, ਜਿੱਥੇ ਮੈਂ ਕਦੀ 27 ਲੱਖ ਨਹੀਂ ਵੇਖਿਆ ਸੀ, ਮੈਂ ਅੱਜ ਇੰਨੀ ਹਿੰਮਤ ਰੱਖਦੀ ਹਾਂ ਕਿ ਹਾਂ, ਮੈਨੂੰ ਪਤਾ ਆ ਕਿ ਮੈਂ 27 ਕਰੋੜ ਕਰਕੇ ਆਪਣੇ ਬੱਚੇ ਦੀ ਜੀਵਨ ਜ਼ਰੂਰ ਬਚਾਵਾਂਗਾ।
ਕੀ ਲੱਗਦਾ ਵੀ ਪੰਜਾਬੀ ਜਾਂ ਭਾਰਤ ਵਾਸੀ ਅੱਗੇ ਆਉਣਗੇ ਮਦਦ ਵਾਸਤੇ? ਜਿਵੇਂ ਮੈਂ ਪਹਿਲੋਂ ਗੱਲ ਕੀਤੀ ਆ, ਪੰਜਾਬੀ ਹਮੇਸ਼ਾ ਮਦਦ ਕਰਦੇ ਨੇ, ਖਾਸ ਕਰਕੇ ਸਾਡੇ ਪੰਜਾਬੀ ਵੀਰ ਵਾਸਤੇ, ਫੌਜ ਦੀ ਰਾਖੀ ਕਰ ਰਿਹਾ, ਦੇਸ਼ ਦੀ ਸੇਵਾ ਕਰ ਰਿਹਾ, ਫੌਜੀ ਜਵਾਨ ਆ। ਕੀ ਲੱਗਦਾ ਪੰਜਾਬੀ ਜਾਂ ਆਮ ਜਿਹੜੇ NRI ਵੀਰ ਨੇ, ਸਮਾਜ ਸੇਵੀ ਨੇ, ਅੱਗੇ ਆ ਕੇ ਮਦਦ ਕਰਨਗੇ ਵੱਧ ਤੋਂ ਵੱਧ?
ਹਾਂਜੀ, ਬਿਲਕੁਲ, ਕਿਉਂਕਿ ਕਈਆਂ ਨੇ ਕੀਤੀ ਵੀ ਹੈ। ਕਈ ਵੀਰ ਮੇਰੇ, ਕਈ ਮੇਰੀ ਭੈਣਾਂ ਨੇ ਜਿਨ੍ਹਾਂ ਨੇ ਜਦੋਂ ਇਹ ਪਹਿਲੀ ਵਾਰੀ ਨਿਊਜ਼ 'ਚ ਆਈ ਸੀ ਗੱਲ, ਤੇ ਇੱਕ ਵੀਡੀਓ ਵੇਖ ਕੇ ਲੋਕਾਂ ਨੇ ਮੈਨੂੰ ਫੋਨ ਵੀ ਕੀਤਾ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਇਹ ਆਪਾਂ ਦਸਵੰਧ ਦੇ ਰਹੇ ਹਾਂ, ਇਹ ਬਾਬਾ ਜੀ ਦਾ ਦਸਵੰਧ ਇਸ ਬੱਚੇ ਦੀ ਜਾਨ ਨੂੰ ਬਚਾਉਣ ਲਈ ਕਰ ਰਹੇ ਹਾਂ। ਕਿਉਂਕਿ ਆਪਾਂ ਵੇਖੀਏ ਤੇ ਆਪਣਾ ਜਿਹੜਾ ਜਿੰਨੇ ਵੀ ਆਪਾਂ ਸ਼ਹੀਦ ਹੋਏ ਸੀ, ਆਪਣਾ ਜਿੰਨਾ ਇਤਿਹਾਸ ਹੈ, ਇਹੀ ਦੱਸਦਾ ਹੈ ਕਿ ਆਪਾਂ ਆਪਣੀ ਕੌਮ ਲਈ ਜੀਂਦੇ ਆ, ਆਪਣੀ ਕੌਮ ਦੀ ਸੇਵਾ ਕਰਦੇ ਆ, ਆਪਣੀ ਕੌਮ ਲਈ ਕਰ ਰਹੇ ਆ। ਤੇ ਇਹਦਾ ਮਤਲਬ ਇਹ ਹੈ ਕਿ ਅੱਜ ਵੀ ਮੇਰੇ ਜਿੰਨੇ ਵੀ ਭਾਈ ਹੈ, ਚਾਹੇ ਭਾਵੇਂ ਮੇਰਾ ਦੇਸ਼ ਹੀ ਕਿਉਂ ਨਾ ਹੋਵੇ, 140 ਕਰੋੜ ਦੀ ਜਨਸੰਖਿਆ ਆ, ਅਗਰ ਇੱਕ ਇੱਕ ਰੁਪਿਆ ਵੀ ਪਾਏ ਤੇ ਪੂਰਾ ਹੋ ਜਾਂਦਾ ਪੈਸਾ, ਪੈਸੇ ਤੋਂ ਵੀ ਜ਼ਿਆਦਾ ਹੋ ਜਾਂਦਾ ਤੇ ਮੈਂ ਪਤਾ ਨਹੀਂ ਕਿੰਨੇ ਬੱਚਿਆਂ ਦੀ ਜਾਨ ਬਚਾ ਸਕਦੀ ਹਾਂ। ਪਰ ਇਸ ਟਾਈਮ ਤੇ ਅਗਰ ਮੈਂ ਗੱਲ ਕਰਾਂ ਤੇ ਮੈਨੂੰ ਸਿਰਫ 5 ਲੱਖ ਬੰਦਿਆਂ ਦੀ ਲੋੜ ਹੈ ਜਿਹੜੇ 500 ਰੁਪਏ ਵੀ ਪਾ ਦੇਣਗੇ, ਇਹ ਸੋਚ ਕੇ ਕਿ ਚੱਲ ਅੱਜ ਦਿਨ ਦਾ ਆਪਾਂ ਜਿਹੜਾ ਖਰਚ ਸੀ, ਜਿਹੜਾ ਕਰਨਾ ਸੀ, ਜਿਹੜਾ ਆਪਾਂ ਇੱਧਰ ਉੱਧਰ ਖਰਚਾ ਕਰਨਾ ਸੀ, ਉਹ ਆਪਣੇ ਇੱਕ ਬੱਚੇ ਦੀ ਜ਼ਿੰਦਗੀ ਬਚਾਉਣ ਲਈ ਕਰਤਾ ਹੈ। ਨਾਲੇ ਮੇਰਾ ਬੱਚਾ ਪੜ੍ਹਨ 'ਚ ਵੀ ਬਹੁਤ ਇੰਟੈਲੀਜੈਂਟ ਹੈ, ਕਲਾਸ 'ਚ ਫਸਟ ਆਉਂਦਾ ਆ। ਨਾਲੇ ਇਹਦੀ ਨੌਲੇਜ, ਇਹਦੀ ਹਰ ਚੀਜ਼, ਕੰਪਿਊਟਰਿੰਗ ਕਹਿ ਲਈਏ ਆਪਾਂ, ਕੁਛ ਵੀ ਕਹਿ ਲਈਏ, ਉਹ 'ਚ ਸਭ ਕੁਝ ਨੰਬਰ 1 ਹੈ। ਤੇ ਇਸ ਕਰਕੇ ਹੀ ਜਦੋਂ ਇਹਦੇ ਅੰਦਰ ਭਾਵਨਾ ਮੈਂ ਵੇਖਦੀ ਹਾਂ ਕਿ ਨਹੀਂ, ਇਹ ਬ੍ਰਾਈਟ ਚਾਈਲਡ ਹੈ ਤੇ ਇਹਨੂੰ ਜੀਣੇ ਦਾ ਮੌਕਾ ਮਿਲਣਾ ਚਾਹੀਦਾ, ਇਸੇ ਉਮੀਦ ਨਾਲ ਮੈਂ ਇਹਨੂੰ ਬਚਾ ਰਹੀ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਫੌਜੀ ਵੀਰ ਨੇ, ਫੌਜੀ ਪਿਤਾ ਨੇ ਆਪਣੇ ਪੁੱਤਰ ਦੇ ਇਲਾਜ ਵਾਸਤੇ ਤੁਹਾਡੀ ਅਗਾੜੀ ਮਦਦ ਦੀ ਅਪੀਲ ਕੀਤੀ ਆ। ਮਾਤਾ ਪਿਤਾ ਦੋਨੋਂ ਹੀ ਜਿਹੜੇ ਲੋਕਾਂ ਅਗਾੜੀ ਹੱਥ ਜੋੜ ਕੇ ਅਪੀਲ ਕਰ ਰਹੇ ਨੇ ਕਿ ਉਹਨਾਂ ਦੇ ਪੁੱਤ ਦਾ ਇਲਾਜ ਕਰਾਇਆ ਜਾਵੇ, ਜਿਵੇਂ ਕਿ 27 ਕਰੋੜ ਰੁਪਏ ਦਾ ਜਿਹੜਾ ਟੀਕਾ ਲੱਗਣਾ, ਬੜਾ ਮਹਿੰਗਾ ਇਲਾਜ ਆ, ਪਰ ਤੁਹਾਡੇ ਅਗਾੜੀ ਕੋਈ ਮਹਿੰਗਾ ਨਹੀਂ ਹੈ। ਦਰਸ਼ਕੋ, ਵੱਧ ਤੋਂ ਵੱਧ ਮਦਦ ਕਰੋ ਇਸ ਪਰਿਵਾਰ ਦੀ, ਤਾਂ ਜੋ ਕਿ ਇਸ ਅਸ਼ਮੀਰ ਨਾਂ ਦੇ ਬੱਚੇ ਨੂੰ ਨਵੀਂ ਜ਼ਿੰਦਗੀ ਮਿਲ ਸਕੇ ਅਤੇ ਆਪਣੇ ਪਰਿਵਾਰ ਵਿੱਚ ਹੱਸਦਾ ਵਸਦਾ ਹੈ ਇਹ ਜ਼ਿੰਦਗੀ ਬਤੀਤ ਕਰ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, My Amritsar ਦੇ।